ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆ। ਇੱਕ ਬਹੁਤ ਵੱਡੀ ਹਵੇਲੀ ਦੇ ਸਾਹਮਣੇ ਇੱਕ ਟੈਕਸੀ ਰੁਕੀ। ਮੁਕੇਸ਼ ਸ਼ਰਮਾ ਉਤਰੇ, ਸਧਾਰਨ ਕੱਪੜੇ, ਪਰ ਅੱਖਾਂ ਵਿੱਚ ਗੁੱਸਾ ਸੀ। ਦਰਵਾਜ਼ੇ 'ਤੇ ਨੌਕਰ ਬੋਲਿਆ, "ਮਾਲਕਿਨ ਅੰਦਰ ਹੈ।" ਮੁਕੇਸ਼ ਨੇ ਕਿਹਾ, "ਜ਼ਰੂਰਤ ਨਹੀਂ, ਗੱਲ ਇੱਥੇ ਹੀ ਹੋਵੇਗੀ।" ਉੱਪਰੋਂ ਬਾਲਕੋਨੀ ਵਿੱਚੋਂ ਸੀਮਾ ਉਤਰੀ, ਮਹਿੰਗੇ ਕੱਪੜੇ ਤੇ ਗਹਿਣੇ ਪਹਿਨੇ ਹੋਏ। ਆਉਂਦੀ ਹੀ ਬੋਲੀ, "ਤੁਸੀਂ ਆਪਣੀ ਬੇਟੀ ਨੂੰ ਲੈਣ ਆਏ ਹੋ?" ਮੁਕੇਸ਼ ਨੇ ਹੌਲੀ ਜਿਹੇ ਕਿਹਾ, "ਹਾਂ, ਕਿਉਂਕਿ ਹੁਣ ਉਸਨੂੰ ਇਹ ਘਰ ਘਰ ਨਹੀਂ, ਕੈਦ ਲੱਗਦੀ ਹੈ।" ਨੇਹਾ ਬਾਹਰ ਆਈ। ਨੇਹਾ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਉਸ ਦੇ ਨਾਲ ਰਵੀ ਵੀ ਬਾਹਰ ਆਇਆ, ਚਿਹਰੇ 'ਤੇ ਉਦਾਸੀ। ਮੁਕੇਸ਼ ਨੇ ਪੁੱਛਿਆ, "ਬੋਲ ਬੇਟਾ, ਕਿੰਨਾ ਬੁਰਾ ਸਲੂਕ ਕੀਤਾ ਗਿਆ?" ਰਵੀ ਚੁੱਪ। ਸੀਮਾ ਵਿੱਚ ਬੋਲੀ, "ਇਸਨੂੰ ਸਿਖਾਉਣਾ ਪਿਆ, ਘਰ ਦੇ ਰੀਤੀ-ਰਿਵਾਜ ਨਹੀਂ ਸਿੱਖ ਕੇ ਆਈ।" ਮੁਕੇਸ਼ ਨੇ ਕਿਹਾ, "ਰੀਤੀ-ਰਿਵਾਜ ਜੇ ਅਪਮਾਨ ਹੋਣ ਤਾਂ ਉਹ ਸੰਸਕਾਰ ਨਹੀਂ, ਅਪਰਾਧ ਹੈ।" ਨੇਹਾ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, "ਪਾਪਾ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਸੀ, ਕਿਉਂਕਿ ਮੈਂ ਕਿਹਾ ਸੀ ਕਿ ਮੈਂ ਨੌਕਰੀ ਕਰਨਾ ਚਾਹੁੰਦੀ ਹਾਂ।" ਮੁਕੇਸ਼ ਨੇ ਆਪਣੀ ਬੇਟੀ ਦਾ ਹੱਥ ਫੜਿਆ ਤੇ ਕਿਹਾ, "ਚੱਲ ਨੇਹਾ, ਹੁਣ ਬਹੁਤ ਹੋ ਗਿਆ।" ਸੀਮਾ ਚੀਕਣ ਲੱਗੀ, "ਜੇ ਅੱਜ ਇਸ ਘਰ ਤੋਂ ਚਲੀ ਗਈ ਤਾਂ ਕਦੇ ਵੀ ਵਾਪਸ ਨਾ ਆਉਣਾ।" ਮੁਕੇਸ਼ ਰੁਕ ਗਿਆ, ਵਾਪਸ ਮੁੜਿਆ ਤੇ ਬੋਲਿਆ, "ਮੈਂ ਬੇਟੀ ਨੂੰ ਲੈ ਕੇ ਜਾ ਰਿਹਾਂ, ਪਰ ਦਰਵਾਜ਼ਾ ਬੰਦ ਨਹੀਂ ਕਰ ਰਿਹਾ। ਸ਼ਾਇਦ ਕਦੇ ਤੁਹਾਨੂੰ ਵੀ ਸੱਚ ਦਿਖਾਈ ਦੇ ਜਾਵੇ।" ਨੇਹਾ ਨੇ ਇੱਕ ਵਾਰ ਪਿੱਛੇ ਮੁੜ ਕੇ ਦੇਖਿਆ, ਫਿਰ ਸਿਰ ਝੁਕਾ ਲਿਆ। ਰਵੀ ਦੀਆਂ ਅੱਖਾਂ ਵਿੱਚੋਂ ਪਹਿਲੀ ਵਾਰ ਹੰਝੂ ਡਿੱਗੇ, ਪਰ ਕਦਮ ਨਹੀਂ ਹਿੱਲੇ। ਟੈਕਸੀ ਹੌਲੀ-ਹੌਲੀ ਤੁਰਨ ਲੱਗੀ। ਚਾਰੇ ਪਾਸੇ ਖ਼ਾਮੋਸ਼ੀ ਸੀ। ਮੁਕੇਸ਼ ਨੇ ਹੌਲੀ ਜਿਹੇ ਕਿਹਾ, "ਬੇਟਾ, ਕੁਝ ਘਰ ਇੱਜ਼ਤ ਨਾਲ ਨਹੀਂ, ਦਿਲ ਨਾਲ ਬਚਾਏ ਜਾਂਦੇ ਐ।" ਨੇਹਾ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ, ਇਸ ਵਾਰ ਦਰਦ ਦੇ ਨਹੀਂ, ਰਾਹਤ ਦੇ ਸੀ। ਰਾਤ ਨੂੰ ਸ਼ਰਮਾ ਨਿਵਾਸ ਵਿੱਚ ਨੇਹਾ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਚੁੱਪਚਾਪ ਸੌਂ ਗਈ। ਮੁਕੇਸ਼ ਬਾਲਕੋਨੀ ਵਿੱਚ ਖੜ੍ਹਾ ਸੀ, ਮਨ ਵਿੱਚ ਸਿਰਫ਼ ਇੱਕ ਵਿਚਾਰ ਆ ਰਿਹਾ ਸੀ, ਹੁਣ ਲੜਾਈ ਇਨਸਾਨੀਅਤ ਦੀ ਹੋਵੇਗੀ, ਨਾ ਦਾਜ ਦੀ, ਨਾ ਕੰਮ ਦੀ। ਦੂਜੇ ਪਾਸੇ ਰਵੀ ਆਪਣੀ ਮਾਂ ਸੀਮਾ ਦੇ ਕਮਰੇ ਦੇ ਬਾਹਰ ਬੈਠਾ ਸੀ। ਹੱਥ ਵਿੱਚ ਫ਼ੋਨ, ਪਰ ਫ਼ੋਨ ਨਹੀਂ ਕੀਤਾ, ਬੱਸ ਹੌਲੀ ਜਿਹੀ ਲਿਖਿਆ, "ਮਾਫ਼ ਕਰ ਦੇ ਨੇਹਾ, ਮੈਂ ਹੁਣ ਡਰ ਕੇ ਨਹੀਂ ਰਹਾਂਗਾ।" ਉਸ ਰਾਤ ਨਾ ਕਿਸੇ ਨੇ ਖਾਣਾ ਖਾਧਾ ਤੇ ਨਾ ਹੀ ਕੋਈ ਸੁੱਤਾ। ਪਰ ਤਿੰਨਾਂ ਦੀ ਜ਼ਿੰਦਗੀ ਬਦਲਣ ਦੀ ਘੜੀ ਸ਼ੁਰੂ ਹੋ ਗਈ ਸੀ। ਸਵੇਰ ਦੀ ਧੁੱਪ ਜਦੋਂ ਚਿਹਰੇ 'ਤੇ ਪਈ ਤਾਂ ਨੇਹਾ ਦੀ ਨੀਂਦ ਖੁੱਲ੍ਹ ਗਈ। ਟੇਬਲ 'ਤੇ ਰੱਖਿਆ ਫ਼ੋਨ ਜਦੋਂ ਨੇਹਾ ਨੇ ਚੱਕ ਕੇ ਦੇਖਿਆ ਤਾਂ 10 ਮਿਸ ਕਾਲ ਰਵੀ ਦੀਆਂ। ਉਸ ਨੇ ਸਕਰੀਨ 'ਤੇ ਉਂਗਲ ਰੱਖੀ, ਪਰ ਫ਼ੋਨ ਨਹੀਂ ਚੁੱਕਿਆ। ਮੁਕੇਸ਼ ਸ਼ਰਮਾ ਦਰਵਾਜ਼ੇ 'ਤੇ ਆ ਕੇ ਹੌਲੀ ਆਵਾਜ਼ ਵਿੱਚ ਬੋਲਿਆ, "ਬੇਟੀ, ਅੱਜ ਮੀਟਿੰਗ ਰੱਖੀ ਹੈ, ਤੈਨੂੰ ਜਾਣਾ ਪਵੇਗਾ।" "ਮੀਟਿੰਗ?" "ਹਾਂ, ਤੇਰੇ ਸਹੁਰੇ ਪਰਿਵਾਰ ਵਾਲਿਆਂ ਨਾਲ, ਬਿਨਾਂ ਲੜੇ, ਬਿਨਾਂ ਬਦਲੇ।"
ਬੱਸ ਇੱਕ ਗੱਲ ਕਰਨੀ ਹੈ।" 2 ਘੰਟਿਆਂ ਬਾਅਦ ਇੱਕ ਕਾਊਂਸਲਿੰਗ ਸੈਂਟਰ ਦੇ ਛੋਟੇ ਜਿਹੇ ਕਮਰੇ ਵਿੱਚ ਦੋ ਕੁਰਸੀਆਂ ਸੀ, ਨੇਹਾ ਤੇ ਰਵੀ ਤੇ ਸੀਮਾ। ਕਾਊਂਸਲਰ ਨੇ ਕਿਹਾ, "ਇੱਥੇ ਕੋਈ ਬਹਿਸ ਨਹੀਂ ਹੋਵੇਗੀ, ਸਿਰਫ਼ ਸੁਣਨਾ ਪਵੇਗਾ।" ਸੀਮਾ ਨੇ ਆਪਣੀ ਕੁਰਸੀ ਪਿੱਛੇ ਧੱਕ ਦਿੱਤੀ। "ਸਾਡੇ ਘਰ ਦੀ ਨੂੰਹ ਕਾਊਂਸਲਿੰਗ ਸੈਂਟਰ ਵਿੱਚ ਬੈਠੂਗੀ? ਸ਼ਰਮ ਦੀ ਗੱਲ ਹੈ।" ਮੁਕੇਸ਼ ਹੌਲੀ ਜਿਹੀ ਕਿਹਾ, "ਕਦੇ-ਕਦੇ ਸ਼ਰਮ ਸੱਚਾਈ ਸੁਣਨ ਵਿੱਚ ਨਹੀਂ, ਗ਼ਲਤੀ ਮੰਨਣ ਵਿੱਚ ਹੁੰਦੀ ਹੈ।" ਕਾਊਂਸਲਰ ਨੇ ਕਿਹਾ, "ਨੇਹਾ, ਤੂੰ ਦੱਸ।" ਉਹ ਹੌਲੀ-ਹੌਲੀ ਬੋਲੀ, "ਹਰ ਦਿਨ ਇਹੀ ਕਿਹਾ ਗਿਆ ਕਿ ਮੇਰੇ ਮੰਮੀ-ਪਾਪਾ ਨੇ ਮੇਰੀ ਪਰਵਰਿਸ਼ ਸਹੀ ਤਰੀਕੇ ਨਾਲ ਨਹੀਂ ਕੀਤੀ। ਮੇਰਾ ਫ਼ੋਨ ਖੋਹ ਲਿਆ ਗਿਆ, ਨੌਕਰੀ ਛੁਡਾ ਦਿੱਤੀ। ਮੈਂ ਹੱਸਣਾ ਭੁੱਲ ਗਈ, ਬੱਸ ਘਰ ਵਿੱਚ ਕੈਦ ਹੋ ਕੇ ਰਹਿ ਗਈ।" ਸੀਮਾ ਹੱਸਣ ਲੱਗੀ, "ਨੌਕਰੀ ਕਰਨ ਦੀ ਜ਼ਿੱਦ ਸੀ ਤਾਂ ਘਰ ਟੁੱਟਣਾ ਹੀ ਸੀ।" ਮੁਕੇਸ਼ ਸ਼ਾਂਤੀ ਨਾਲ ਬੋਲਿਆ, "ਘਰ ਵਿਸ਼ਵਾਸਘਾਤ ਨਾਲ ਟੁੱਟਦਾ, ਨੌਕਰੀ ਨਾਲ ਨਹੀਂ।" ਰਵੀ ਹਾਲੇ ਵੀ ਚੁੱਪ ਸੀ। ਫਿਰ ਉਸਨੇ ਸਿਰ ਝੁਕਾਇਆ, "ਮਾਂ, ਮੈਂ ਜਾਣਦਾ ਹਾਂ ਕਿ ਤੁਸੀਂ ਗ਼ਲਤ ਨਹੀਂ ਸੋਚਦੇ। ਪਰ ਤਰੀਕਾ ਗ਼ਲਤ ਸੀ। ਨੇਹਾ ਨੂੰ ਮੈਂ ਪਿਆਰ ਕਰਦਾ ਹਾਂ, ਪਰ ਮੈਂ ਡਰਦਾ ਰਿਹਾ ਕਿ ਤੁਸੀਂ ਕੀ ਕਹੋਗੇ।" ਸੀਮਾ ਚੀਕਣ ਲੱਗੀ ਕਿ ਹੁਣ ਮੇਰੇ 'ਤੇ ਸਵਾਲ ਉੱਠ ਰਿਹਾ? ਰਵੀ ਸ਼ਾਂਤੀ ਨਾਲ ਬੋਲਿਆ, "ਨਹੀਂ ਮਾਂ, ਬੱਸ ਹੁਣ ਸਹੀ ਤੇ ਗ਼ਲਤ ਪਹਿਚਾਣ ਗਿਆ ਹਾਂ।" ਕਾਊਂਸਲਰ ਨੇ ਕਿਹਾ, "ਹੱਲ ਤਾਂ ਹੀ ਹੋਵੇਗਾ ਜੇ ਗ਼ਲਤੀ ਮੰਨ ਲਈ ਜਾਵੇ।" ਸੀਮਾ ਨੇ ਗੁੱਸੇ ਵਿੱਚ ਕਿਹਾ, "ਅਸੀਂ ਕੁਝ ਨਹੀਂ ਕੀਤਾ।" ਮੁਕੇਸ਼ ਨੇ ਇੱਕ ਕਾਗਜ਼ ਕੱਢਿਆ, "ਇਹ ਤੁਹਾਡੇ ਘਰ ਦੇ CCTV ਕੈਮਰੇ ਦੀ ਫੁਟੇਜ। ਦਰਵਾਜ਼ਾ ਬੰਦ ਕਰਦੇ ਸਮੇਂ ਤੁਹਾਡੀ ਆਵਾਜ਼ ਸਾਫ਼ ਆਈ ਹੈ। ਹੁਣ ਇਹਨਾਂ ਨੂੰ ਦੱਸੋ, ਕੀ ਇਹ ਸੁਧਾਰ ਸੀ?" ਕਮਰਾ ਖ਼ਾਮੋਸ਼ ਹੋ ਗਿਆ ਸੀ। ਸੀਮਾ ਦੀਆਂ ਨਜ਼ਰਾਂ ਨੀਚੇ ਝੁਕ ਗਈਆਂ ਸੀ। ਮੁਕੇਸ਼ ਨੇ ਹੌਲੀ ਜਿਹੀ ਕਿਹਾ, "ਮੈਂ ਪੁਲਿਸ ਜਾਂ ਅਦਾਲਤ ਨਹੀਂ ਲੈ ਕੇ ਆਇਆ, ਕਿਉਂਕਿ ਮੈਂ ਰਿਸ਼ਤਾ ਬਚਾਉਣਾ ਚਾਹੁੰਦਾ ਹਾਂ। ਜੇ ਤੁਸੀਂ ਬਦਲਣ ਦੇ ਲਈ ਤਿਆਰ ਹੋ, ਤਾਂ ਅਸੀਂ ਵੀ ਮਾਫ਼ ਕਰਨ ਲਈ ਤਿਆਰ ਹਾਂ।" ਨੇਹਾ ਨੇ ਹੌਲੀ ਜਿਹੀ ਕਿਹਾ, "ਮੈਂ ਸਿਰਫ਼ ਇੰਨਾ ਚਾਹੁੰਦੀ ਹਾਂ ਕਿ ਮੈਨੂੰ ਆਪਣਾ ਫ਼ੈਸਲਾ ਖ਼ੁਦ ਲੈਣ ਦੀ ਆਜ਼ਾਦੀ ਮਿਲੇ। ਮੈਂ ਕਦੇ ਬੁਰਾ ਨਹੀਂ ਕੀਤਾ, ਨਾ ਸੋਚਿਆ।" ਰਵੀ ਨੇ ਸਾਹਮਣੇ ਦੇਖ ਕੇ ਕਿਹਾ, "ਮੈਂ ਉਸਦੇ ਸੁਪਨਿਆਂ ਦੇ ਨਾਲ ਖੜ੍ਹਾ ਰਹਿਣਾ ਚਾਹੁੰਦਾ ਹਾਂ। ਮਾਂ, ਜੇ ਤੁਸੀਂ ਇਜਾਜ਼ਤ ਦੇ ਦਿਓ, ਅਸੀਂ ਫਿਰ ਤੋਂ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦੇ ਹਾਂ।" ਸੀਮਾ ਕੁਝ ਨਹੀਂ ਬੋਲੀ, ਸਿਰਫ਼ ਇੰਨਾ ਕਿਹਾ ਕਿ ਮੈਨੂੰ ਸਮਾਂ ਚਾਹੀਦਾ। ਨੇਹਾ ਉੱਠ ਕੇ ਖੜ੍ਹੀ, ਦਰਵਾਜ਼ੇ 'ਤੇ ਪਹੁੰਚ ਕੇ ਹੌਲੀ ਜਿਹੇ ਬੋਲੀ, "ਮੈਂ ਵੀ ਇਹੀ ਕਹਿਣਾ ਚਾਹੁੰਦੀ ਸੀ, ਸਮਾਂ ਚਾਹੀਦਾ।" ਮੁਕੇਸ਼ ਨੇ ਰਵੀ ਦੇ ਮੋਢੇ 'ਤੇ ਹੱਥ ਰੱਖਿਆ, "ਸਮਾਂ ਜੇ ਸੱਚਾ ਹੋਵੇ ਤਾਂ ਰਿਸ਼ਤੇ ਬਚ ਜਾਂਦੇ ਐ।" ਘਰ ਆਉਂਦੇ ਸਮੇਂ ਨੇਹਾ ਖਿੜਕੀ 'ਚੋਂ ਬਾਹਰ ਦੇਖ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਡਰ ਘੱਟ ਸੀ ਤੇ ਸਕੂਨ ਜ਼ਿਆਦਾ। ਹੁਣ ਉਹ ਟੁੱਟੀ ਹੋਈ ਨਹੀਂ ਸੀ, ਬਲਕਿ ਸਾਹਮਣੇ ਖੜ੍ਹੀ ਸੀ, ਆਪਣੇ ਸੱਚ ਦੇ ਨਾਲ। ਰਵੀ ਨੇ ਉਸ ਰਾਤ ਆਪਣੀ ਮਾਂ ਸੀਮਾ ਨੂੰ ਮੈਸੇਜ ਕੀਤਾ ਕਿ ਧੰਨਵਾਦ, ਤੁਸੀਂ ਘੱਟੋ-ਘੱਟ ਗੱਲ ਤਾਂ ਸੁਣੀ।" ਤੇ ਫ਼ੋਨ ਰੱਖ ਦਿੱਤਾ। ਸੀਮਾ ਨੀਂਦ ਵਿੱਚ ਸੀ, ਪਰ ਉਹ ਮੈਸੇਜ ਉਹਨਾਂ ਦੇ ਦਿਲ ਤੱਕ ਪਹੁੰਚ ਗਿਆ। ਪਹਿਲੀ ਵਾਰ ਉਹਨਾਂ ਨੂੰ ਆਪਣੀ ਚੁੱਪ ਭਾਰੀ ਲੱਗੀ, ਬਹੁਤ ਭਾਰੀ। ਸਵੇਰ ਦੀ ਪਹਿਲੀ ਕਿਰਨ ਹਵੇਲੀ ਦੇ ਆਂਗਣ ਵਿੱਚ ਪਈ, ਪਰ ਸੀਮਾ ਦੇ ਕਮਰੇ ਵਿੱਚ ਅਜੇ ਵੀ ਹਨੇਰਾ ਸੀ। ਟੇਬਲ 'ਤੇ ਚਾਹ ਤੇ ਸਾਹਮਣੇ ਮੋਬਾਈਲ, ਜਿਸ 'ਤੇ ਰਵੀ ਦਾ ਮੈਸੇਜ ਅਜੇ ਵੀ ਦਿਖਾਈ ਦੇ ਰਿਹਾ ਸੀ। "ਧੰਨਵਾਦ, ਤੁਸੀਂ ਸੁਣਿਆ ਤਾਂ ਸਹੀ।" ਉਹ ਸ਼ਬਦ ਵਾਰ-ਵਾਰ ਸੀਮਾ ਦੇ ਦਿਮਾਗ਼ ਵਿੱਚ ਘੁੰਮ ਰਹੇ ਸੀ। ਉਹਨਾਂ ਨੇ ਜ਼ਿੰਦਗੀ ਵਿੱਚ ਕਈ ਲੜਾਈਆਂ ਜਿੱਤੀਆਂ ਸੀ, ਪਰ ਪਹਿਲੀ ਵਾਰ ਕਿਸੇ ਸ਼ਬਦ ਨੇ ਉਹਨਾਂ ਨੂੰ ਹਰਾ ਦਿੱਤਾ ਸੀ। ਸ਼ਾਮ ਤੱਕ ਹਵੇਲੀ ਵਿੱਚ ਸੰਨਾਟਾ ਰਿਹਾ। ਨੌਕਰ ਹੌਲੀ ਜਿਹੀ ਬੋਲਿਆ, "ਮਾਲਕਣ ਅੱਜ ਕਿਸੇ ਨਾਲ ਗੱਲ ਨਹੀਂ ਕਰ ਰਹੀ।" ਬੱਸ ਇੱਕ ਵਾਰ ਉਹਨਾਂ ਨੇ ਖਿੜਕੀ ਖੋਲ੍ਹੀ, ਦੇਖਿਆ ਆਂਗਣ ਖਾਲੀ ਸੀ। ਉਹੀ ਜਗ੍ਹਾ ਜਿੱਥੇ ਕਦੇ ਨੇਹਾ ਹੱਸਿਆ ਕਰਦੀ ਸੀ। ਉਹਨਾਂ ਦੀਆਂ ਅੱਖਾਂ ਭਰ ਆਈਆਂ, ਪਰ ਤੁਰੰਤ ਪੂੰਝ ਲਈਆਂ। "ਮੈਂ ਕਮਜ਼ੋਰ ਨਹੀਂ ਹਾਂ," ਉਹਨਾਂ ਨੇ ਖ਼ੁਦ ਨੂੰ ਕਿਹਾ। ਪਰ ਦਿਲ ਨੇ ਹੌਲੀ ਜਿਹੀ ਕਿਹਾ, "ਤੂੰ ਗ਼ਲਤ ਹੈਂ।" ਦੂਜੇ ਪਾਸੇ ਨੇਹਾ ਆਪਣੇ ਪਾਪਾ ਦੇ ਦਫ਼ਤਰ ਵਿੱਚ ਬੈਠੀ ਸੀ। ਮੁਕੇਸ਼ ਨੇ ਫਾਈਲ ਰੱਖਦੇ ਹੋਏ ਕਿਹਾ, "ਤੇਰੇ ਪੁਰਾਣੇ ਪ੍ਰੋਜੈਕਟ ਦੀ ਕੰਪਨੀ ਨੇ ਤੈਨੂੰ ਦੁਬਾਰਾ ਬੁਲਾਇਆ ਹੈ।" ਨੇਹਾ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਮੈਂ ਉੱਥੇ ਨਹੀਂ ਜਾਵਾਂਗੀ। ਮੈਂ ਇੱਕ ਸਖੀ ਨਾਮ ਨਾਲ ਪਹਿਲ ਸ਼ੁਰੂ ਕਰਨਾ ਚਾਹੁੰਦੀ ਹਾਂ। ਇੱਕ ਇੱਦਾਂ ਦੀ ਪਹਿਲ ਜੋ ਔਰਤਾਂ ਦੇ ਲਈ, ਜੋ ਵਿਆਹ ਤੋਂ ਬਾਅਦ ਕੈਰੀਅਰ ਗਵਾ ਦਿੰਦੀਆਂ ਹਨ।" ਇਹ ਸੁਣ ਕੇ ਮੁਕੇਸ਼ ਮੁਸਕਰਾਇਆ। "ਹੁਣ ਲੱਗ ਰਿਹਾ ਸੀ ਕਿ ਮੇਰੀ ਬੇਟੀ ਵਾਪਸ ਆ ਰਹੀ ਹੈ।" ਨੇਹਾ ਨੇ ਹੌਲੀ ਜਿਹੀ ਕਿਹਾ, "ਨਹੀਂ ਪਾਪਾ, ਇਸ ਵਾਰ ਮੈਂ ਪਹਿਲਾਂ ਨਾਲੋਂ ਜ਼ਿਆਦਾ ਬਿਹਤਰ ਵਾਪਸ ਆ ਰਹੀ ਹਾਂ।" 3 ਹਫ਼ਤਿਆਂ ਬਾਅਦ ਸਖੀ ਦਾ ਪਹਿਲਾ ਸੈਮੀਨਾਰ ਹੋਇਆ। ਛੋਟਾ ਹਾਲ, ਕੁਝ ਔਰਤਾਂ, ਤੇ ਵਿੱਚ ਖੜ੍ਹੀ ਨੇਹਾ। ਉਸ ਨੇ ਕਿਹਾ, "ਹਰ ਔਰਤ ਨੂੰ ਖ਼ੁਦ ਤੋਂ ਡਰਨਾ ਬੰਦ ਕਰਨਾ ਪਵੇਗਾ। ਜੋ ਰਿਸ਼ਤਾ ਆਜ਼ਾਦੀ ਖੋਹ ਲਵੇ, ਉਹ ਰਿਸ਼ਤਾ ਨਹੀਂ, ਕੈਦ ਹੈ।" ਰਵੀ ਨੂੰ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਦਿਸਿਆ। ਉਹ ਕੁਝ ਦੇਰ ਦੇਖਦਾ ਰਿਹਾ, ਹਰ ਸ਼ਬਦ ਜਿਵੇਂ ਉਸਦੇ ਲਈ ਹੀ ਬੋਲਿਆ ਗਿਆ ਹੋਵੇ। ਰਾਤ ਨੂੰ ਉਸ ਨੇ ਫ਼ੋਨ ਚੁੱਕਿਆ ਤੇ ਬੱਸ ਇੰਨਾ ਲਿਖਿਆ, "ਮੈਨੂੰ ਤੇਰੇ 'ਤੇ ਬਹੁਤ ਮਾਣ ਹੈ।" ਮੈਸੇਜ ਭੇਜਿਆ ਤੇ ਸਕਰੀਨ ਬੰਦ ਕਰ ਦਿੱਤੀ। ਉਸੇ ਰਾਤ ਹਵੇਲੀ ਦੇ ਵਿੱਚ ਸੀਮਾ ਦੇ ਕੋਲ ਗੁਆਂਢ ਦੀ ਗੀਤਾ ਆਈ। ਉਸ ਨੇ ਕਿਹਾ, "ਬੇਟੀ ਦੀ ਖ਼ਬਰ ਸੁਣੀ? ਬਹੁਤ ਵਧੀਆ ਕਰ ਰਹੀ ਹੈ।" ਸੀਮਾ ਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਆਵਾਜ਼ ਭਾਰੀ ਸੀ, "ਹਾਂ, ਸ਼ਾਇਦ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਨਿਕਲੀ।" ਗੀਤਾ ਬੋਲੀ, "ਨੂੰਹਾਂ 'ਤੇ ਹਕੂਮਤ ਚਲਾ ਕੇ ਘਰ ਨਹੀਂ ਚੱਲਦਾ ਬੇਟਾ। ਦਿਲ ਖੋਲ੍ਹੇਂਗੀ ਤਾਂ ਬੇਟਾ ਵੀ ਵਾਪਸ ਆ ਜਾਵੇਗਾ।" ਸੀਮਾ ਨੇ ਕੋਈ ਜਵਾਬ ਨਾ ਦਿੱਤਾ, ਬੱਸ ਖਿੜਕੀ ਤੋਂ ਬਾਹਰ ਵੱਲ ਵੇਖਿਆ। ਬਾਹਰ ਅਸਮਾਨ ਸਾਫ਼ ਸੀ, ਪਰ ਅੰਦਰ ਦਾ ਅਸਮਾਨ ਧੁੰਦਲਾ। ਅਗਲੇ ਦਿਨ ਰਵੀ ਨੇ ਆਪਣੀ ਮਾਂ ਸੀਮਾ ਨੂੰ ਕਿਹਾ, "ਮੈਂ ਸਖੀ ਦੇ ਪ੍ਰੋਗਰਾਮ ਨਾਲ ਜੁੜਨਾ ਚਾਹੁੰਦਾ ਹਾਂ। ਸਾਡੀ ਕੰਪਨੀ ਉੱਥੋਂ ਦੀਆਂ ਔਰਤਾਂ ਨੂੰ ਟ੍ਰੇਨਿੰਗ ਦੇ ਸਕਦੀ ਹੈ।" ਸੀਮਾ ਚੌਂਕ ਗਈ, "ਉਹ ਲੜਕੀ ਹੁਣ ਸਾਡੇ ਘਰ ਦੀ ਨਹੀਂ।" ਇਹ ਸੁਣ ਕੇ ਰਵੀ ਨੇ ਕਿਹਾ, "ਪਰ ਉਹ ਮੇਰੇ ਦਿਲ ਵਿੱਚ ਹਾਲੇ ਵੀ ਹੈ।" ਸੀਮਾ ਕੁਝ ਪਲ ਚੁੱਪ ਰਹੀ, ਫਿਰ ਕਹਿਣ ਲੱਗੀ, "ਜੇ ਉਹ ਤੇਰੇ ਜ਼ਰੀਏ ਕੁਝ ਵਧੀਆ ਕਰ ਰਹੀ ਹੈ ਤਾਂ ਸ਼ਾਇਦ ਮੈਂ ਗ਼ਲਤ ਨਹੀਂ।" ਪਰ ਲੇਟ ਹੀ ਸਹੀ ਸਮਝੀ।
ਰਵੀ ਨੇ ਸਿਰ ਝੁਕਾ ਕੇ ਕਿਹਾ, "ਮਾਂ, ਮਾਫ਼ੀ ਮੰਗਣ ਨਾਲ ਵੀ ਇੱਜ਼ਤ ਨਹੀਂ ਘਟਾਉਂਦੀ।" ਸੀਮਾ ਨੇ ਗਹਿਰਾ ਸਾਹ ਲਿਆ, ਸ਼ਾਇਦ ਹੁਣ ਇਹੀ ਕਰਨਾ ਹੋਵੇਗਾ। ਉਸੇ ਸ਼ਾਮ ਸੀਮਾ ਨੇ ਪਹਿਲੀ ਵਾਰ ਨੇਹਾ ਨੂੰ ਫ਼ੋਨ ਕੀਤਾ। ਫ਼ੋਨ ਵੱਜਿਆ, ਨੇਹਾ ਨੇ ਫ਼ੋਨ ਚੁੱਕਿਆ, ਬੱਸ ਹਲਕਾ ਜਿਹਾ ਹੈਲੋ ਕਿਹਾ। ਸੀਮਾ ਦੀ ਆਵਾਜ਼ ਕੰਨਾਂ ਵਿੱਚ ਗੂੰਜੀ, "ਜੇ ਤੂੰ ਇਜਾਜ਼ਤ ਦੇਵੇਂ ਤਾਂ ਕੱਲ੍ਹ ਨੂੰ ਮਿਲਣਾ ਚਾਹੁੰਦੀ ਹਾਂ।" ਕੁਝ ਪਲ ਲਈ ਸੰਨਾਟਾ ਰਿਹਾ। ਫਿਰ ਨੇਹਾ ਨੇ ਕਿਹਾ, "ਕੱਲ੍ਹ ਸੁਬਹ 10 ਵਜੇ ਸਖੀ ਆਫ਼ਿਸ ਵਿੱਚ ਆ ਜਾਣਾ।" ਸੀਮਾ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲੇ, ਰਾਹਤ ਦੇ। ਉਹਨਾਂ ਨੇ ਹੌਲੀ ਜਿਹੀ ਕਿਹਾ, "ਸ਼ਾਇਦ ਪਰਮਾਤਮਾ ਨੇ ਮੈਨੂੰ ਇੱਕ ਹੋਰ ਮੌਕਾ ਦਿੱਤਾ।" ਅਗਲੀ ਸਵੇਰ ਹਵੇਲੀ ਵਿੱਚ ਹਲਚਲ ਸੀ। ਸੀਮਾ ਪਹਿਲੀ ਵਾਰ ਬਿਨਾਂ ਨੌਕਰ ਤੋਂ ਘਰ ਤੋਂ ਬਾਹਰ ਗਈ। ਸਾਦੇ ਕੱਪੜੇ ਪਾਏ ਤੇ ਗੱਡੀ ਵਿੱਚ ਬੈਠ ਗਈ। ਉਹਨਾਂ ਦੇ ਚਿਹਰੇ 'ਤੇ ਡਰ ਸੀ। ਡਰ ਇਸ ਗੱਲ ਦਾ ਨਹੀਂ ਕਿ ਲੋਕ ਕੀ ਕਹਿਣਗੇ, ਡਰ ਇਸ ਗੱਲ ਦਾ ਸੀ ਕਿ ਜੇ ਨੇਹਾ ਨੇ ਉਸ ਨੂੰ ਮਾਫ਼ ਨਾ ਕੀਤਾ। ਉੱਧਰ ਸਖੀ ਦੇ ਆਫ਼ਿਸ ਵਿੱਚ ਨੇਹਾ ਮੁਸਕਰਾ ਰਹੀ ਸੀ, ਪਰ ਅੰਦਰ ਥੋੜ੍ਹੀ ਹਲਚਲ ਸੀ। ਉਹ ਵੀ ਜਾਣਦੀ ਸੀ ਕਿ ਹੁਣ ਉਸ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਦਿਨ ਆਉਣ ਵਾਲਾ ਹੈ। ਉਸ ਦਿਨ ਦੋ ਔਰਤਾਂ ਮਿਲਣ ਜਾ ਰਹੀਆਂ ਸੀ। ਇੱਕ ਜਿਸ ਨੇ ਆਪਣੇ ਹੰਕਾਰ ਨੂੰ ਸੁੱਟ ਦਿੱਤਾ, ਦੂਜੀ ਜਿਸ ਨੇ ਆਪਣੇ ਦਰਦ ਨੂੰ ਤਾਕਤ ਬਣਾ ਲਿਆ ਸੀ। ਸਖੀ ਦਫ਼ਤਰ ਦੇ ਬਾਹਰ ਗੱਡੀ ਰੁਕੀ। ਸੀਮਾ ਗੱਡੀ ਤੋਂ ਉਤਰੀ, ਸਾਦੇ ਕੱਪੜੇ, ਬਿਨਾਂ ਗਹਿਣਿਆਂ ਤੋਂ, ਬੱਸ ਅੱਖਾਂ ਵਿੱਚ ਸੱਚਾ ਪਛਤਾਵਾ। ਰਿਸੈਪਸ਼ਨ 'ਤੇ ਬੈਠੀ ਲੜਕੀ ਨੇ ਕਿਹਾ, "ਮੈਡਮ ਅੰਦਰ ਮੀਟਿੰਗ ਵਿੱਚ ਹੈ।" ਸੀਮਾ ਨੇ ਹੌਲੀ ਜਿਹੀ ਕਿਹਾ, "ਕਹਿ ਦੇ ਕੋਈ ਸੀਮਾ ਮਿਲਣ ਆਈ ਹੈ।" ਦਰਵਾਜ਼ਾ ਖੁੱਲ੍ਹਿਆ, ਅੰਦਰ ਨੇਹਾ ਬੈਠੀ ਸੀ। ਫਾਈਲਾਂ, ਨੋਟਸ ਤੇ ਦੀਵਾਰ 'ਤੇ ਲਿਖਿਆ ਗੱਲਾਂ, ਔਰਤ ਨੂੰ ਬਚਾਉਣਾ ਨਹੀਂ, ਬਰਾਬਰੀ ਦੇਣ ਦੀ ਜ਼ਰੂਰਤ ਹੈ। ਕੁਝ ਸਕਿੰਟਾਂ ਦੇ ਲਈ ਦੋਨਾਂ ਦੀਆਂ ਨਜ਼ਰਾਂ ਮਿਲੀਆਂ। ਉਹ ਨਜ਼ਰ ਜਿਸ ਵਿੱਚ ਕਦੇ ਤਾਅਨਾ ਸੀ, ਸਿਰਫ਼ ਚੁੱਪੀ ਸੀ। ਸੀਮਾ ਨੇ ਕੁਰਸੀ ਨਹੀਂ ਲਈ, ਬੱਸ ਖੜ੍ਹ ਕੇ ਬੋਲੀ, "ਮੈਂ ਤੇਰੇ ਨਾਲ ਬਹੁਤ ਗਲਤ ਕੀਤਾ, ਨੇਹਾ। ਤੈਨੂੰ ਬੇਟੀ ਕਹਿਣ ਦਾ ਹੱਕ ਨਹੀਂ ਸੀ ਮੇਰੇ ਵਿੱਚ। ਮੈਂ ਸਿਰਫ਼ ਤੈਨੂੰ ਘਰ ਦੀ ਨੂੰਹ ਸਮਝਿਆ, ਤੇ ਉਹੀ ਮੇਰੀ ਸਭ ਤੋਂ ਵੱਡੀ ਹਾਰ ਸੀ।" ਨੇਹਾ ਨੇ ਹੌਲੀ ਜਿਹੀ ਕਿਹਾ, "ਮੈਂ ਭੁੱਲ ਨਹੀਂ ਸਕੀ, ਪਰ ਹੁਣ ਨਫ਼ਰਤ ਵੀ ਨਹੀਂ ਬਚੀ। ਤੁਹਾਡੇ ਗੁੱਸੇ ਨੇ ਮੈਨੂੰ ਤੋੜ ਦਿੱਤਾ, ਪਰ ਉਸੇ ਗੁੱਸੇ ਨੇ ਮੈਨੂੰ ਮਜ਼ਬੂਤ ਵੀ ਬਣਾ ਦਿੱਤਾ।" ਸੀਮਾ ਨੇ ਸਿਰ ਝੁਕਾ ਲਿਆ ਤੇ ਬੋਲੀ, "ਜੇ ਮੈਂ ਹੁਣ ਕਹਾਂ ਕਿ ਮੈਂ ਹੁਣ ਸਭ ਕੁਝ ਬਦਲਣਾ ਚਾਹੁੰਦੀ ਹਾਂ, ਤਾਂ ਤੂੰ ਮੈਨੂੰ ਮਾਫ਼ ਕਰ ਦੇਵੇਂਗੀ?" ਨੇਹਾ ਨੇ ਕੁਝ ਪਲ ਲਈ ਸੋਚਿਆ, ਫਿਰ ਕੁਰਸੀ ਤੋਂ ਉੱਠੀ, "ਮਾਫ਼ੀ ਤੋਂ ਜ਼ਿਆਦਾ ਜ਼ਰੂਰੀ ਹੈ ਬਦਲਾਅ, ਮਾਂ।" ਸੀਮਾ ਨੇ ਹੈਰਾਨ ਹੋ ਕੇ ਦੇਖਿਆ। ਪਹਿਲੀ ਵਾਰ ਨੇਹਾ ਨੇ ਉਸਨੂੰ ਮਾਂ ਕਿਹਾ ਸੀ, ਬਿਨਾਂ ਮਜਬੂਰੀ ਤੋਂ। ਰਵੀ ਵੀ ਉਸੇ ਵਕਤ ਅੰਦਰ ਆਇਆ, ਦੋਨੇ ਇੱਕ ਹੀ ਕਮਰੇ ਵਿੱਚ। ਸ਼ਾਇਦ ਇਹੀ ਸਮਾਂ ਸੀ। ਸੀਮਾ ਮੁਸਕਰਾਈ, "ਤੂੰ ਸਹੀ ਸੀ ਬੇਟਾ, ਪਿਆਰ ਡਰ ਨਾਲ ਨਹੀਂ ਚੱਲਦਾ।" ਰਵੀ ਨੇ ਕਿਹਾ, "ਹੁਣ ਅਸੀਂ ਸਾਰੇ ਬਰਾਬਰੀ ਨਾਲ ਚੱਲਾਂਗੇ।" ਕੁਝ ਮਹੀਨਿਆਂ ਬਾਅਦ ਹਵੇਲੀ ਵਿੱਚ ਫੇਰ ਰੌਸ਼ਨੀ ਸੀ, ਪਰ ਇਸ ਵਾਰ ਸਜਾਵਟ ਕਿਸੇ ਰਸਮ ਦੇ ਲਈ ਨਹੀਂ, ਸਖੀ ਦੀ ਨਵੀਂ ਸ਼ਾਖਾ ਦੇ ਉਦਘਾਟਨ ਦੇ ਲਈ। ਹਵੇਲੀ ਦਾ ਆਂਗਣ ਹੁਣ ਆਫ਼ਿਸ ਬਣ ਚੁੱਕਿਆ ਸੀ।
ਔਰਤਾਂ ਲੈਪਟਾਪ 'ਤੇ ਕੰਮ ਕਰ ਰਹੀਆਂ ਸੀ। ਬੱਚਿਆਂ ਦੇ ਲਈ ਇੱਕ ਕਰੇਜ ਬਣਿਆ ਸੀ ਤੇ ਵਿੱਚ ਇੱਕ ਬੋਰਡ ਲੱਗਿਆ ਸੀ, "ਮਲਹੋਤਰਾ ਹਾਊਸ, ਹੁਣ ਹਰ ਬੇਟੀ ਦਾ ਘਰ।" ਸੀਮਾ ਮੰਚ 'ਤੇ ਖੜ੍ਹੀ ਹੋ ਕੇ ਬੋਲੀ, "ਮੈਂ ਇੱਕ ਬਹੁਤ ਸਿੱਖਿਆ, ਇੱਜ਼ਤ ਉਮਰ ਜਾਂ ਅਹੁਦੇ ਨਾਲ ਨਹੀਂ, ਇਨਸਾਫ਼ ਨਾਲ ਮਿਲਦੀ ਹੈ। ਸਹੀ ਇਨਸਾਨ ਨਾਲ ਮਿਲਦੀ ਹੈ। ਅੱਜ ਮੈਂ ਆਪਣੀ ਹਰ ਗਲਤੀ ਦਾ ਹਿਸਾਬ ਨਹੀਂ ਦੇਵਾਂਗੀ, ਬਲਕਿ ਉਸ ਦਾ ਨਤੀਜਾ ਸੁਧਾਰ ਵਿੱਚ ਦਿਖਾ ਰਹੀ ਹਾਂ।" ਤਾੜੀਆਂ ਗੂੰਜ ਉੱਠੀਆਂ। ਨੇਹਾ ਨੇ ਅੱਗੇ ਵਧ ਕੇ ਉਹਨਾਂ ਦੇ ਵੱਲ ਹੱਥ ਵਧਾਇਆ। ਦੋਨਾਂ ਇੱਕ ਦੂਜੇ ਦੇ ਗਲੇ ਮਿਲੀਆਂ। ਇੱਕ ਲੰਮੇ ਸਮੇਂ ਦੀ ਦੂਰੀ ਉਸੇ ਪਲ ਮਿਟ ਗਈ। ਰਵੀ ਨੇ ਕਿਹਾ, "ਮਾਂ, ਹੁਣ ਇਹ ਘਰ ਸੱਚਮੁੱਚ ਘਰ ਲੱਗ ਰਿਹਾ।" ਮੁਕੇਸ਼ ਨੇ ਮੁਸਕਰਾਉਂਦੇ ਹੋਏ ਕਿਹਾ, "ਜਿਸ ਦਿਨ ਸੱਸ ਨੂੰਹ ਨਹੀਂ, ਮਾਂ ਬੇਟੀ ਬਣ ਜਾਣ, ਉਸੇ ਦਿਨ ਇਨਸਾਨੀਅਤ ਜਿੱਤ ਜਾਂਦੀ ਹੈ।" ਰਾਤ ਨੂੰ ਹਵੇਲੀ ਦੀਆਂ ਪੌੜੀਆਂ 'ਤੇ ਸੀਮਾ ਬੈਠੀ ਸੀ। ਨੇਹਾ ਉਸ ਦੇ ਕੋਲ ਆਈ, "ਮਾਂ, ਹੁਣ ਮੈਂ ਜਾ ਰਹੀ ਹਾਂ। ਕੱਲ੍ਹ ਲਖਨਊ ਵਿੱਚ ਇੱਕ ਸੈਮੀਨਾਰ ਹੈ।" ਸੀਮਾ ਨੇ ਉਸ ਦਾ ਹੱਥ ਫੜਿਆ, "ਜਦੋਂ ਵਾਪਸ ਆਵੇਂ ਤਾਂ ਸਹੁਰੇ ਘਰ ਨਹੀਂ, ਘਰ ਕਹਿ ਕੇ ਆਉਣਾ।" ਨੇਹਾ ਮੁਸਕਰਾਈ, "ਇਹ ਹੁਣ ਘਰ ਤੇ ਤੁਸੀਂ ਮੇਰੀ ਪਹਿਚਾਣ।" ਅਸਮਾਨ ਵਿੱਚ ਠੰਡੀ ਹਵਾ ਚੱਲੀ। ਹਵੇਲੀ ਦੇ ਦੀਵੇ ਟਿਮਟਿਮਾਏ, ਜਿਵੇਂ ਪੁਰਾਣੇ ਦੁੱਖਾਂ ਨੂੰ ਬੁਝਾ ਰਹੇ ਹੋਣ। ਦਰਵਾਜ਼ੇ 'ਤੇ ਰਵੀ ਖੜ੍ਹਾ ਸੀ, ਅੱਖਾਂ ਵਿੱਚ ਸਕੂਨ, ਦਿਲ ਵਿੱਚ ਮਾਣ। ਨੇਹਾ ਬਾਹਰ ਚਲੀ ਗਈ, ਪਰ ਇਸ ਵਾਰ ਕੋਈ ਨਹੀਂ ਸੀ, ਬੱਸ ਨਵੇਂ ਸਫ਼ਰ ਦੀ ਸ਼ੁਰੂਆਤ ਸੀ। ਘਰ ਦੇ ਬਾਹਰ ਲਿਖਿਆ ਸੀ, "ਇਸ ਘਰ ਵਿੱਚ ਔਰਤ ਦਾ ਸਨਮਾਨ ਕਿਸੇ ਰਸਮ ਨਾਲ ਨਹੀਂ, ਉਸ ਦੇ ਅਧਿਕਾਰ ਨਾਲ ਤੈਅ ਹੋਵੇਗਾ।" ਨੇਹਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਅੱਜ ਇਹ ਹੰਝੂ ਗ਼ਮ ਦੇ ਨਹੀਂ, ਬਲਕਿ ਖੁਸ਼ੀ ਦੇ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨੇ। ਮਿਲਾਂਗੇ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵੱਸਦੇ ਰਹੋ। ਰੱਬ ਰਾਖਾ।